ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Vision 24 Canada ਦੇ ਨਾਲ ਜੁੜੇ ਸਾਰੇ ਹੀ ਲਿਸਨਰਸ ਨੂੰ, ਵਿਊਅਰਸ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਗੱਲਬਾਤ ਕਰਨੀ ਆ ਬਹੁਤ ਸ਼ਾਰਟ ਜਿਹੀ ਇੱਕ ਨਵਦੀਪ ਦੇ ਕਤਲ ਦੇ ਬਾਰੇ ਦੇ ਵਿੱਚ, ਜੋ ਸਰੀ ਦੇ ਵਿੱਚ ਜਿਹੜਾ ਕਤਲ ਹੋਇਆ। ਵੱਖਰੀਆਂ ਵੱਖਰੀਆਂ ਜਿਹੜੀਆਂ ਆ ਰਾਏ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਆ ਕਿ ਕਤਲ ਹੋ ਗਿਆ, ਬਾਡੀ ਮਿਲੀ ਨਹੀਂ, ਵਗੈਰਾ ਵਗੈਰਾ। ਸਵਾਲ ਨੰਬਰ ਪਹਿਲਾ ਕਿ ਕੈਮਲੂਪਸ ਦੇ ਵਿੱਚ ਸਕੇਲ ਤੇ ਉਹਦਾ ਟਰੱਕ ਤੇ ਟ੍ਰੇਲਰ ਕੱਢਿਆ, ਟ੍ਰੇਲਰ ਨੂੰ ਰੱਖ ਲਿਆ, ਟਰੱਕ ਛੱਡ ਦਿੱਤਾ। ਫਿਰ ਇਹ ਖਬਰ ਆਈ ਕਿ ਉਹਦੇ ਟਰੱਕ ਦੇ ਵਿੱਚ ਕੋਈ ਨੁਕਸ ਪੈ ਗਿਆ ਤੇ ਟਰੱਕ ਦੀ ਰਿਪੇਅਰ ਜਿਹੜੀ ਆ ਉਹ ਹੋਣ ਦੇ ਲਈ ਤਦ ਜਿਹੜਾ ਉਹ ਉੱਥੇ ਰੁਕਿਆ। ਕੈਮਲੂਪਸ ਦੇ ਵਿੱਚ ਵੀ ਬਹੁਤ ਵੱਡੀਆਂ ਡੀਲਰਸ਼ਿਪ ਹੈਗੀਆਂ, ਕੈਮਲੂਪਸ ਦੇ ਵਿੱਚ ਵੀ ਟਰੱਕ ਠੀਕ ਕਰਵਾਇਆ ਜਾ ਸਕਦਾ ਸੀ। ਕੀ ਕਾਰਨ ਸੀ ਕਿ 4 ਘੰਟੇ ਦੀ ਕਾਰ ਦੀ ਡਰਾਈਵ ਆ ਤੇ 5 ਘੰਟੇ ਦੀ ਟਰੱਕ ਦੀ ਡਰਾਈਵ ਬਣ ਜਾਣੀ ਮੇਰੇ ਹਿਸਾਬ ਦੇ ਨਾਲ? ਕੀ ਕਾਰਨ ਆ ਕਿ ਕੈਮਲੂਪਸ ਤੋਂ ਨਵਦੀਪ ਨੂੰ ਸਰੀ ਜਾਣਾ ਪੈ ਗਿਆ ਤੇ ਟ੍ਰੇਲਰ ਕਿੱਥੇ ਆ? ਕੀ ਟ੍ਰੇਲਰ ਨੂੰ ਇੰਪਾਊਂਡ ਕੀਤਾ ਗਿਆ ਆਪਣੇ MTO ਦੇ ਵੱਲੋਂ? ਜੇ ਨਹੀਂ ਤੇ ਟ੍ਰੇਲਰ ਉੱਥੇ ਕਿਉਂ ਛੱਡਿਆ? ਦੂਸਰੀ ਸਭ ਤੋਂ ਵੱਡੀ ਗੱਲ ਆਉਂਦੀ ਆ ਕਿ ਉੱਥੇ ਪਹੁੰਚਦਾ ਆ, ਕੀ ਨਵਦੀਪ ਆਪਣੇ ਫਰੈਂਡਾਂ ਦੇ ਵਿੱਚ ਇੱਦਾਂ ਮਸ਼ਹੂਰ ਸੀ ਵੀ ਉਹਨੂੰ ਪਤਾ ਲੱਗ ਜਾਂਦਾ ਸੀ ਕਿ ਜੋ ਚੈਟ ਕਰਦਾ ਆ ਉਹ ਕੁੜੀ ਹੋ ਸਕਦੀ ਜਾਂ ਮੁੰਡਾ ਹੋ ਸਕਦਾ ਆ? ਕਿਉਂਕਿ ਪਹਿਲਾਂ ਜਿਹੜੀਆਂ ਵੀਡੀਓਜ਼ ਆ ਰਹੀਆਂ ਜਾਂ ਸਟੇਟਮੈਂਟਸ ਆ ਰਹੀਆਂ, ਉਹਨਾਂ ਤੋਂ ਇਹ ਲੱਗਦਾ ਆ ਕਿ ਕੁੜੀ ਨੇ ਪਹਿਲਾਂ ਕਿਸੇ ਹੋਰ ਮੁੰਡੇ ਦੇ ਨਾਲ ਉੱਥੇ ਕੰਟੈਕਟ ਕੀਤਾ ਤੇ ਉਹਨਾਂ ਨੇ ਸੋਚਿਆ ਵੀ ਇਹ ਪ੍ਰੈਂਕ ਆ, ਤੇ ਨਵਦੀਪ ਨੇ ਕਿਹਾ, ਨਹੀਂ, ਮੈਂ ਪਤਾ ਕਰਦਾ ਆ ਵੀ ਇਹ ਕੀ ਚੀਜ਼ ਆ। ਔਰ ਉਹਦੇ ਪਤਾ ਕਰਨ ਤੋਂ ਬਾਅਦ ਕੁਛ ਹੀ ਦੇਰ ਤੋਂ ਬਾਅਦ ਨਵਦੀਪ ਜਿਹੜਾ ਆ ਉਹ ਉਹਨੂੰ ਮਿਲਣ ਚਲਿਆ ਜਾਂਦਾ। 2-2.5 ਘੰਟੇ ਦੱਸਣ ਦੇ ਮੁਤਾਬਕ ਪਾਰਕ ਦੇ ਵਿੱਚ ਬੈਠਦੇ ਆ, ਫਿਰ ਘਰ ਦੇ ਵਿੱਚ ਜਾਂਦੇ ਆ। ਜਿਹੜੀ ਹੁਣ ਮੈਂ ਗੱਲ ਕਹਿਣ ਲੱਗਾ ਆ ਉਹ ਬਹੁਤ ਅਹਿਮ ਗੱਲ ਆ। ਉਸ ਗੱਲ ਦੇ ਉੱਤੇ ਹੋ ਸਕਦਾ ਕਿ RCMP ਆ ਤੇ ਜਿਹੜੀ ਆਪਣੇ ਹੋਮਸਾਈਡ ਵਾਲੀ ਜਿਹੜੀ ਆ ਪੁਲਿਸ ਆ, ਉਹ ਸਾਰੇ ਜਿਹੜੇ ਆ ਸਪੈਸ਼ਲ ਯੂਨਿਟ ਇਨਵੈਸਟੀਗੇਸ਼ਨ ਦਾ, ਉਹ ਇਹਦੇ ਉੱਤੇ ਇਨਵੈਸਟੀਗੇਟ ਕਰਦੇ ਹੋਣ। ਤੁਸੀਂ ਵੀ ਇਸ ਗੱਲ ਨੂੰ ਬੜੇ ਬਰੀਕੀ ਦੇ ਨਾਲ ਸੋਚਿਓ, ਧਿਆਨ ਨਾਲ ਸੋਚਿਓ ਕਿ ਨਵਦੀਪ ਨੇ ਰਾਤ ਦੇ 10 ਵਜੇ ਸਰੀ ਤੇ ਟਾਰਾਂਟੋ 'ਚ ਵੱਜਾ 1, ਆਪਣੇ ਟਾਰਾਂਟੋ ਵਾਲੇ ਫਰੈਂਡ ਨੂੰ ਹੀ ਕਿਉਂ ਮੈਸੇਜ ਭੇਜਿਆ? ਕੀ ਉਹ ਆਪਣੇ ਸਰੀ ਵਾਲੇ ਫਰੈਂਡਾਂ ਦੇ ਉੱਤੇ ਯਕੀਨ ਨਹੀਂ ਸੀ ਕਰਦਾ? ਉਹਨੇ ਆਪਣੇ ਨੇੜੇ ਤਾਂ ਉਹਦੇ ਜਿਹੜੇ ਸਰੀ ਵਾਲੇ ਫਰੈਂਡ ਸੀਗੇ, ਉਹਨਾਂ ਨੂੰ ਦੱਸਣਾ ਚਾਹੀਦਾ ਸੀਗਾ। ਫਿਰ ਇੱਕ ਦੋ ਵੀਡੀਓਜ਼ ਦੇ ਵਿੱਚ ਇਹ ਪਤਾ ਲੱਗਾ ਆ ਵੀ ਉਹਨੇ ਫੋਟੋ ਖਿੱਚੀ ਕੁੜੀ ਦੀ ਪਿੱਛਿਓਂ, ਜਿਹਦੇ ਵਿੱਚ ਘਰ ਦੀ ਲੋਕੇਸ਼ਨ ਵੀ ਆ ਗਈ ਤੇ ਨਾਲ ਇਹ ਵੀ ਲਿਖਿਆ ਕਿ ਮੈਨੂੰ ਲੱਗਦਾ ਮੈਨੂੰ ਖਤਰਾ ਆ। ਸੋ ਇਹ ਗੱਲਾਂ ਬਜਾਏ ਟਾਰਾਂਟੋ ਵਾਲੇ ਰਾਤ ਨੂੰ ਉਹਨੂੰ ਪਤਾ ਵੀ ਸੁੱਤਾ ਪਿਆ ਬੰਦਾ ਆ, ਉਹਨੇ ਨੇੜੇ ਦੇ ਦੋਸਤਾਂ ਦੇ ਕੋਲੋਂ ਹੈਲਪ ਕਿਉਂ ਨਹੀਂ ਮੰਗੀ?
ਹੋ ਸਕਦਾ ਆ ਕਿ ਜਿਹੜੀ ਉਹ ਕੁੜੀ ਆ, ਕਿਤੇ ਨਾ ਕਿਤੇ ਉਹਨੂੰ ਜਿੱਦਾਂ ਕਹਿੰਦੇ ਨੇ ਕੁੰਡੀ ਦੇ ਮੂਹਰੇ ਮਾਸ ਫਸਾ ਕੇ ਮੱਛੀ ਫੜੀ ਜਾਂਦੀ ਆ, ਹੋ ਸਕਦਾ ਕੁੜੀ ਨੂੰ ਇਸ ਤਰੀਕੇ ਦੇ ਨਾਲ ਕਿਤੇ ਜਿਹੜਾ ਆ ਜੀ ਉਹ ਵਰਤਿਆ ਗਿਆ ਹੋਵੇ। ਇਹ ਗੱਲ ਜਿਹੜੀ ਆ ਇਹ ਦੱਸਣੀ ਬਹੁਤ ਜ਼ਰੂਰੀ ਬਣਦੀ ਆ ਟਾਰਾਂਟੋ ਵਾਲੇ ਫਰੈਂਡ ਦੇ ਵੱਲੋਂ ਵੀ ਭਾਈ ਤੁਹਾਡਾ ਦੋਨਾਂ ਦੇ ਵਿੱਚ ਆਪਸੀ ਅੰਡਰਸਟੈਂਡਿੰਗ ਕੀ ਸੀ ਕਿ ਉਹਨੇ ਤੈਨੂੰ ਹੀ ਇਹ ਸਭ ਕੁਝ ਭੇਜਿਆ, ਹੋਰ ਕਿਸੇ ਨੂੰ ਇਹ ਕਿਉਂ ਨਹੀਂ ਭੇਜਿਆ? ਔਰ ਫਿਰ ਉਹਦੇ ਦੋਸਤ ਦੂਸਰੇ ਦਿਨ ਲੱਭਣ ਲੱਗਦੇ ਆ, ਸਾਰਾ ਕੁਝ ਹੁੰਦਾ ਆ, ਰਾਈਟ। ਕੁੜੀ ਫਿਰ ਇੱਕਦਮ ਹੀ ਉੱਥੇ ਟੇਪਾਂ ਲੱਗ ਜਾਂਦੀਆਂ ਆ। ਕੁੜੀ ਜਿਹੜੀ ਆ ਉਹ ਜਾਂ ਇੱਕ ਦੋ ਮੁੰਡਿਆਂ ਨੂੰ ਜਿਹੜਾ ਉਹ ਪੁੱਛ ਪੜਤਾਲ ਦੇ ਲਈ ਕੀਤਾ ਜਾਂਦਾ ਆ। ਸੋ ਇਹ ਕਿਤੇ ਨਾ ਕਿਤੇ ਲੱਗਦਾ ਆ ਵੀ ਕੁੜੀ ਨੇ ਜਾਂ ਸਟੇਟਮੈਂਟ ਦੇ ਦਿੱਤੀ ਆ ਵੀ ਭਾਈ ਮੇਰਾ ਰੋਲ ਇੱਥੇ ਕੁ ਤੱਕ ਹੀ ਸੀ, ਇਹ ਤੋਂ ਬਾਅਦ ਨਵਦੀਪ ਨੂੰ ਕੋਈ ਲੈ ਗਿਆ, ਕਿੱਥੇ ਲੈ ਗਿਆ, ਜਿਹੜਾ ਪੁਲਿਸ ਨੇ ਇੱਕਦਮ ਹੀ ਕਹਿ ਦਿੱਤਾ, ਜਾਂ ਉੱਥੇ ਹੀ ਨਵਦੀਪ ਨਾਲ ਕੁਝ ਹੋ ਗਿਆ ਜਿਹੜਾ ਉਹਨਾਂ ਨੇ ਇੱਕਦਮ ਕਹਿ ਦਿੱਤਾ ਕਿ ਪੁਲਿਸ ਦਾ ਹੋ ਸਕਦਾ ਕਤਲ ਹੋ ਗਿਆ ਪਰ ਬਾਡੀ ਨਹੀਂ ਮਿਲਦੀ। ਇਸ ਗੱਲ ਦੇ ਉੱਤੇ ਵਿਚਾਰ ਜ਼ਰੂਰ ਕਰਿਓ ਸਾਰੇ ਜਣੇ ਕਿ ਨਵਦੀਪ ਨੇ ਆਪਣੇ ਨੇੜੇ ਦੇ ਦੋਸਤਾਂ ਤੋਂ ਮਦਦ ਕਿਉਂ ਨਹੀਂ ਮੰਗੀ। ਇਹ ਸਵਾਲ ਜਿਹੜਾ ਹੈ ਇਹ ਖੜ੍ਹਾ ਹੁੰਦਾ ਆ ਇਨਵੈਸਟੀਗੇਸ਼ਨ ਦੇ ਵਿੱਚ ਵੀ ਕਿ ਟਾਰਾਂਟੋ ਹੀ ਕਿਉਂ। ਸੋ ਬਾਕੀ ਜਾਣਕਾਰੀ ਦੇ ਲਈ ਹੋਰ ਗੱਲਬਾਤ ਜੇ ਕੋਈ ਪਤਾ ਲੱਗਦੀ ਆ, ਅਸੀਂ ਫੇਰ ਤੁਹਾਡੇ ਨਾਲ ਜਿਹੜਾ ਹੈ ਜੀ ਉਹ ਜੁੜਾਂਗੇ। ਤੁਸੀਂ ਦੇਖ ਰਹੇ ਹੋ Vision 24 Canada. ਧੰਨਵਾਦ।